ਪਿਛਲੇ ਸਮੇਂ ਦੇ ਦੌਰਾਨ ਜਿਹੜਾ ਹੈਗਾ ਤੁਹਾਨੂੰ ਵਿਧਾਨ ਸਭਾ ਹਲਕਾ ਘਨੌਰ ਦੇ ਵੱਖ-ਵੱਖ ਪਿੰਡ ਜਿਹੜੇ ਨੇ, ਜਿਸ ਸਮੇਂ ਦੌਰਾਨ ਜੋ ਹੈ ਹਲਕਾ ਘਨੌਰ ਦੇ ਕਈ ਪਿੰਡ ਜਿਹੜੇ ਹੈਗੇ ਨੇ ਘੱਗਰ ਦੇ ਪਾਣੀ ਦੀ ਮਾਰ ਹੇਠ ਸੀਗੇ, ਤਾਂ ਉਹ ਵੀ ਤੁਹਾਨੂੰ ਜਿਹੜੀ ਹੈਗੀ ਦਿਖਾਈ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਕਿਸਾਨਾਂ ਦਾ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆ। ਤੇ ਇਸ ਸਮੇਂ ਪਿੰਡ ਚਮਾਰੂ ਦੇ ਵਿੱਚ ਮੌਜੂਦ ਹੈ, ਜਿੱਥੇ ਸਭ ਤੋਂ ਪਹਿਲਾਂ ਹੈਗਾ ਜੇਕਰ ਗੱਲ ਕੀਤੀ ਜਾਵੇ ਤਾਂ ਕਾਫੀ ਨੁਕਸਾਨ ਜਿਹੜਾ ਹੈਗਾ ਇਸ ਇਲਾਕੇ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਤੇ ਅੱਜ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਹੈਗੀ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਅੱਜ ਜੋ ਹੈ 100 ਏਕੜ ਦੇ ਕਰੀਬ ਮੁਫਤ ਬੀਜ ਜਿਹੜਾ ਹੈਗਾ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ ਕਣਕ ਦਾ, ਤੇ ਨਾਲ ਹੀ ਸਰ੍ਹੋਂ ਦਾ ਜਿਹੜਾ 100 ਏਕੜ ਬੀਜ ਸਰ੍ਹੋਂ ਦਾ ਦਿੱਤਾ ਜਾ ਰਿਹਾ। ਤੇ ਇਸ ਦੇ
ਗੁਰਵਿੰਦਰ ਪੁਰੀ ਜੀ, ਮਾਤਾ ਅੱਗੇ ਆ ਜਾਓ ਜੀ। ਗੁਰਵਿੰਦਰ ਪੁਰੀ। ਕੁਲਵਿੰਦਰ ਸਿੰਘ ਜੀ, ਕੁਲਵਿੰਦਰ ਸਿੰਘ ਜੀ।
ਚਲੋ ਠੀਕ ਹੈ। ਬੋਲੇ ਸੋ ਨਿਹਾਲ। ਸੋ ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜੋ ਸਾਡੀ ਲੁਧਿਆਣੇ ਦੇ ਵਿੱਚ ਹੈ ਉਹ, ਤੇ ਸਾਡਾ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਆ, ਫਾਰਮਰ ਐਡਵਾਈਜ਼ਰੀ ਸਰਵਿਸ ਪਟਿਆਲੇ ਜ਼ਿਲ੍ਹੇ ਵਿੱਚ ਵੀ ਹੈਗੀ ਹੈ, ਤੇ ਇਹ ਇਕੱਠੇ ਹੋ ਕੇ ਫੰਕਸ਼ਨ ਕੀਤਾ। ਫੰਕਸ਼ਨ ਅਸੀਂ ਚਮਾਰੂ ਪਿੰਡ 'ਚ ਕੀਤਾ, ਜਿਹੜਾ ਕਿ ਘੱਗਰ ਦੇ ਬਿਲਕੁਲ ਕੰਢੇ ਤੇ ਹੈ। ਤੇ ਇਹ ਤਿੰਨ ਚਾਰ ਪਿੰਡ ਨੇ ਜਿੱਥੇ ਬਹੁਤ ਜ਼ਿਆਦਾ ਨੁਕਸਾਨ ਜਦੋਂ ਹੜ੍ਹ ਆਏ ਸੀ ਘੱਗਰ ਦਾ ਹੋਇਆ, ਤੇ ਉਦੋਂ ਵੀ ਅਸੀਂ ਆਏ ਸੀ। ਤੇ ਸਾਡੇ ਨਾਲ ਸਰਦਾਰ ਕੁਲਵਿੰਦਰ ਸਿੰਘ ਸੀ ਤੇ ਇਹਨਾਂ ਦੇ ਫਾਦਰ ਸਾਹਿਬ ਲਾਲ ਸਿੰਘ ਸੀ, ਉਹ ਸਾਨੂੰ ਇੱਥੇ ਲੈ ਕੇ ਆਏ। ਇਹਨਾਂ ਨੂੰ ਸਾਰੇ ਪਿੰਡਾਂ ਦਾ ਪਤਾ, ਉਦੋਂ ਵੇਖਿਆ ਸਾਰਾ ਤੇ ਸਾਨੂੰ ਸੀ ਵੀ ਨੁਕਸਾਨ ਵਾਕਈ ਬਹੁਤ ਹੋਇਆ। ਇੱਕ ਤਾਂ ਉਦੋਂ ਪਾਣੀ ਨੇ ਨੁਕਸਾਨ ਕੀਤਾ, ਬਾਅਦ ਦੇ ਵਿੱਚ ਬਿਮਾਰੀ ਆ ਗਈ ਇੱਥੇ, ਬਿਮਾਰੀ ਨੇ ਪਟਿਆਲੇ ਜ਼ਿਲ੍ਹੇ 'ਚ ਕਾਫੀ ਨੁਕਸਾਨ ਕੀਤਾ। ਤੇ ਸਾਡਾ ਇਹ ਸੀ ਕਿ ਵੱਧ ਤੋਂ ਵੱਧ ਜਿੰਨਾ ਅਸੀਂ ਕਰ ਸਕਦੇ ਹਾਂ ਜ਼ਰੂਰ ਹੈਲਪ ਕਰੀਏ। ਤੇ ਹੁਣ ਫਿਰ ਕੁਲਵਿੰਦਰ ਸਿੰਘ ਉਹਨਾਂ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਲਾਲ ਸਿੰਘ, ਤੇ ਉਹਨਾਂ ਨੇ ਫਿਰ ਕਿਹਾ ਕਿ ਆਪਾਂ ਆਓ ਤੁਸੀਂ, ਤੇ ਅਸੀਂ ਜੋ ਲੋੜਵੰਦ ਨੇ ਕਿਸਾਨ, ਜਿਹਨਾਂ ਨੂੰ ਮਦਦ ਚਾਹੀਦੀ ਹੈਗੀ ਹੈ, ਉਹਨਾਂ ਦਾ ਅਸੀਂ ਆਇਡੈਂਟੀਫਾਈ ਕਰਾਂਗੇ। ਤੇ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਵੀ ਕੀਤਾ, ਤੇ ਜਿੰਨੀ ਕੁ ਲੋੜ ਹੈ ਉਹਨਾਂ ਵਾਸਤੇ, ਸਾਰਿਆਂ ਵਾਸਤੇ ਅਸੀਂ ਬੀਜ ਕਣਕ ਦਾ ਲੈ ਕੇ ਆਏ ਹਾਂ।
ਸਰ, ਅੱਜ ਕਿੰਨੇ ਕੁ ਪਿੰਡਾਂ ਨੂੰ ਜਿਹੜਾ ਬੀਜ ਦਿੱਤਾ ਜਾ ਰਿਹਾ, ਕਿੰਨੇ ਕੁਇੰਟਲ ਹੈ ਤੇ?
ਹਾਂ, ਅਸੀਂ 100 ਕੁਇੰਟਲ ਦਾ ਕਣਕ ਦਾ ਬੀਜ ਹੈ, ਬਾਕੀ ਸਰ੍ਹੋਂ ਦਾ ਬੀਜ ਲੈ ਕੇ ਆਏ ਹਾਂ, ਕਿਉਂਕਿ ਸਰ੍ਹੋਂ ਦਾ ਬੀਜ ਜਿਹੜਾ ਕੁਇੰਟਲਾਂ 'ਚ ਨਹੀਂ ਪੈਂਦਾ, ਸਰ੍ਹੋਂ ਦਾ ਬੀਜ ਤਾਂ 2-2.5 ਕਿੱਲੋ ਦੇ ਨਾਲ ਹੀ ਕਿੱਲਾ ਲੱਗ ਜਾਂਦਾ। ਤੇ ਉਹ ਵੀ ਲੈ ਕੇ ਆਏ ਹਾਂ। ਤੇ ਅਸੀਂ ਚਾਹੁੰਦੇ ਹਾਂ ਡਿਵਰਸੀਫਿਕੇਸ਼ਨ ਵੀ ਹੋਵੇ, ਕਣਕ ਤਾਂ ਹੋਵੇ ਹੀ ਹੋਵੇਗੀ, ਨਾਲ ਸਰ੍ਹੋਂ ਵੀ ਲੱਗ ਜਾਵੇ, ਕਿਉਂਕਿ ਸਰ੍ਹੋਂ ਦਾ ਤੇਲ ਵੀ ਹੁਣ 200 ਰੁਪਏ ਕਿੱਲੋ ਹੋਇਆ ਵਾ। ਤੇ ਜੇ ਆਪਾਂ ਘਰ ਦੀ ਸਰ੍ਹੋਂ ਹੋਏਗੀ, ਘਰ ਦਾ ਤੇਲ ਹੋਏਗਾ, ਤੇ ਕਿਸਾਨਾਂ ਨੂੰ ਉਹਦਾ ਫਾਇਦਾ ਹੋਊਗਾ। ਆਪਾਂ ਵਰਤਦੇ ਹਾਂ ਰੋਜ਼ ਸਰ੍ਹੋਂ ਦਾ ਤੇਲ ਤਾਂ।
ਸਰ, ਜਿਸ ਤਰ੍ਹਾਂ ਤੁਸੀਂ ਜਦੋਂ ਹੜ੍ਹ ਦੇ ਜਿਹੜਾ ਹੈਗਾ ਆਏ ਹੋਏ ਸੀਗੇ ਪੰਜਾਬ ਦੇ ਵਿੱਚ, ਤੁਸੀਂ ਦੌਰਾ ਵੀ ਕੀਤਾ, ਤਾਂ ਉਸ ਦੌਰਾਨ ਜਿਹੜੀ ਹੈਗੀ ਮਿੱਟੀ ਦੀ ਕਾਫੀ ਜਿਹੜੀ ਉਹ ਆਈ ਹੈ, ਤਾਂ ਉਹਦੇ ਲਈ ਯੂਨੀਵਰਸਿਟੀ ਕੀ ਕਰਦੀ ਹੈ?
ਅਸੀਂ ਮਿੱਟੀ ਦੇ ਸੈਂਪਲ ਲਏ ਨੇ। ਇੱਕ ਤਾਂ ਜਿਵੇਂ ਰਾਵੀ 'ਚ ਪਾਣੀ ਆਇਆ ਸੀ, ਉੱਥੇ ਸੈਂਪਲ ਲਏ ਨੇ, ਤੇ ਉਸ ਤੋਂ ਬਾਅਦ ਬਿਆਸ 'ਚ ਪਾਣੀ ਆਇਆ, ਉੱਥੋਂ ਸੈਂਪਲ ਲਏ ਨੇ, ਤੇ ਜਿਹੜੇ ਘੱਗਰ ਦਾ ਪਾਣੀ ਆਇਆ ਤੇ ਇਹਦੇ ਵੀ ਸੈਂਪਲ ਲਏ ਨੇ ਵੀ ਉੱਤੋਂ ਮਿੱਟੀ ਕਿੱਦਾਂ ਦੀ ਆਈ ਹੈ। ਜਿੱਥੇ ਰੇਤਾ ਜ਼ਿਆਦਾ ਆ ਗਿਆ, ਉਹਨੇ ਜਿਹੜੀ ਸਾਡੀ ਮਿੱਟੀ ਸੀ, ਜਿਹੜੀ ਉਪਜਾਊ ਮਿੱਟੀ ਸੀ, ਉਹਨੂੰ ਢੱਕ ਤਿਆ, ਤੇ ਉਹਦੇ ਵਿੱਚ ਸਾਨੂੰ ਇਹ ਫਸਲ ਫਿਰ ਖਰਾਬ ਹੁੰਦੀ ਹੈ।
ਤੇ ਉਹ ਸਾਰੇ ਅਸੀਂ ਸੈਂਪਲ ਲਏ ਹੋਏ ਨੇ ਤੇ ਰਿਪੋਰਟਾਂ ਫਾਰਮਰ ਨੂੰ ਦੇ ਰਹੇ ਹਾਂ। ਉਹਨਾਂ ਨੂੰ ਇਹ ਦੱਸ ਰਹੇ ਹਾਂ ਕਿ ਜਿਹੜੀ ਹੁਣ ਆਪਾਂ ਫਸਲ ਲਾਉਣੀ ਹੈ, ਜਿੱਥੇ ਮਿੱਟੀ ਉੱਪਰੋਂ ਆਈ ਹੋਈ ਹੈ, ਉਹ ਅਸੀਂ ਇਹ ਕਰੇ ਕਿ ਹਾਲੇ ਜਿਹੜੀ ਖਾਦ ਪਾਉਣੀ ਆ ਉਹ ਨੋਰਮਲ ਪਾਉਣੀ ਜਿੰਨੀ ਅਸੀਂ ਕਹਿੰਦੇ ਹਾਂ, ਪਰ ਇਹਦੇ ਵਿੱਚ ਅੱਗੇ ਧਿਆਨ ਰੱਖਣ ਦੀ ਲੋੜ ਹੈ। ਜੇ ਕਿਤੇ ਇਹਦੇ ਵਿੱਚ ਪੀਲਾਪਣ ਆਉਂਦਾ ਹੈ ਤੇ ਉਹਦੇ 'ਚ ਹੁੰਦਾ ਕੋਈ ਮੈਗਨੀਜ਼ ਦੀ ਡੈਫੀਸ਼ੀਐਂਸੀ ਆ ਜਾਂਦੀ, ਆਇਰਨ ਦੀ ਡੈਫੀਸ਼ੀਐਂਸੀ ਆ ਜਾਂਦੀ, ਫਿਰ ਸਾਡੇ ਇਹ ਦੱਸਣ ਸਾਨੂੰ ਕਿ ਸਾਡੇ ਖੇਤ ਦੇ ਵਿੱਚ ਆਹ ਚੀਜ਼ ਇੱਦਾਂ ਦੀ ਲੱਗਦੀ, ਕਣਕ ਪੀਲੀ ਪੈ ਰਹੀ ਹੈ, ਤਾਂ ਕਿ ਅਸੀਂ ਉਹਨਾਂ ਨੂੰ ਦੱਸਾਂਗੇ ਕਿ ਕੀ ਚੀਜ਼ ਸਪਰੇਅ ਕਰਨੀ ਹੈ। ਸੋ ਇਹ ਹਲੇ ਖਤਮ ਨਹੀਂ ਹੋਇਆ ਕੰਮ। ਇਹ ਜਦ ਤੱਕ ਫਸਲ ਜਿਹੜੀ ਕਣਕ ਦੀ ਹੈ ਨਾ, ਇਹ ਸਿਰੇ ਨਹੀਂ ਚੜ੍ਹਦੀ, ਉਦੋਂ ਤੱਕ ਕੋਈ ਨਾ ਕੋਈ ਬਿਮਾਰੀ ਇੱਦਾਂ ਦੀ ਜਿਹੜੀ ਘਾਟ ਤੱਤਾਂ ਦੀ ਉਹ ਆ ਸਕਦੀ ਹੈ। ਤੇ ਕਿਸਾਨ ਵੀਰਾਂ ਨੂੰ ਅਸੀਂ ਕਹਿੰਦੇ ਕਿ ਜ਼ਰੂਰ ਸਾਨੂੰ ਦੱਸੋ।
ਵੀ ਸਭ ਜੇਕਰ ਦੇਖਿਆ ਜਾਵੇ ਤਾਂ ਪਿਛਲੇ ਸਮੇਂ ਦੌਰਾਨ ਜਿਹੜਾ ਹੈਗਾ ਇੱਕ ਬੌਣਾ ਰੋਗ ਤੇ ਦੂਜੀ ਜਿਹੜੀ ਹੈਗੀ ਹਲਦੀ ਰੋਗ ਜਿਹੜਾ ਕਾਫੀ ਪਿਆ ਫਸਲ ਦੇ ਵਿੱਚ, ਤੇ ਇਸ ਵਾਰ ਜਿਹੜਾ ਹੈਗਾ ਅੱਗੇ ਅਜਿਹੀ ਬਿਮਾਰੀ ਨਾ ਆਵੇ ਤਾਂ ਯੂਨੀਵਰਸਿਟੀ ਕਿਵੇਂ ਦੀ ਜਿਹੜੀ ਹੈ?
ਹਲਦੀ ਰੋਗ। ਸੋ ਇਹਦੇ 'ਚ ਇਹ ਹੁੰਦਾ ਹੈ ਕਿ ਇਹ ਜਿਹੜੀ ਬਿਮਾਰੀ ਹੈ, ਇਹ ਜਿਹੜਾ ਹਲਦੀ ਰੋਗ ਹੈ, ਇਹ ਪਹਿਲਾਂ ਵੀ ਆਉਂਦਾ ਹੈ। ਤੇ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਬਿਮਾਰੀ ਪਈ ਹੈ ਬੌਣੇਪਣ ਦੀ, ਇਹ 2022 'ਚ ਵੀ ਆਈ ਸੀ। ਇਹ ਹੁੰਦੀ ਹੈ ਵੈਦਰ ਦੇ ਨਾਲ ਰਿਲੇਟਡ। ਐਤਕੀ ਵੈਦਰ ਇੱਦਾਂ ਦਾ ਆ ਗਿਆ ਕਿ ਜਿਹਦੇ ਵਿੱਚ ਬਿਮਾਰੀ ਜ਼ਿਆਦਾ ਪੈਦਾ ਹੋਈ ਹੈ। ਇਹ ਹੜ੍ਹਾਂ ਕਰਕੇ ਵੀ ਜਦੋਂ ਸਿੱਲ ਵੱਜ ਜਾਂਦੀ ਹੈ ਨਾ ਖੇਤਾਂ ਦੇ ਵਿੱਚ, ਤਦ ਵੀ ਬਿਮਾਰੀਆਂ ਜ਼ਿਆਦਾ ਆਉਂਦੀਆਂ ਨੇ। ਸੋ ਇਹ ਵੀ ਇੱਕ ਕਰੋਪੀ ਹੁੰਦੀ ਹੈ ਤੇ ਯੂਨੀਵਰਸਿਟੀ ਵੈਸੇ ਕੋਸ਼ਿਸ਼ ਕਰਦੀ ਹੈ। ਇੱਕ ਤਾਂ ਅਸੀਂ ਇਹੋ ਜਿਹੀਆਂ ਕਿਸਮਾਂ ਕੱਢ ਰਹੇ ਹਾਂ ਜਿਹੜਿਆਂ ਨੂੰ ਇਹ ਬਿਮਾਰੀ ਨਾ ਲੱਗੇ। ਜੇ ਹਾਲੇ ਉਨੀ ਦੇਰ ਤੱਕ ਕਿਸਮ ਨਹੀਂ ਆਉਂਦੀ ਤੇ ਸਾਡੇ ਕੋਲ ਇਹਦੇ ਸਪਰੇਅ ਹੈਗੇ ਨੇ, ਉਹ ਅਸੀਂ ਫਾਰਮਰ ਨੂੰ ਦੱਸਦੇ ਹਾਂ ਕਿ ਜੇ ਇਹ ਬਿਮਾਰੀ ਆਉਂਦੀ ਤੇ ਇਹ ਸਪਰੇਅ ਕਰਨਾ ਹੈਗਾ, ਇਲਾਜ ਉਹਦੇ ਹੈਗੇ ਨੇ।
ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਤੁਸੀਂ ਬੀਜ?
ਸੋ ਕਿਸਾਨਾਂ ਨੂੰ ਇਹ ਕਹਿਣਾ ਚਾਹੁੰਦੇ ਅਸੀਂ ਵੀ ਇੱਕ ਤਾਂ ਜਿਹੜਾ ਬੀਜ ਬੀਜਦੇ ਨੇ ਨਾ, ਉਹ ਯੂਨੀਵਰਸਿਟੀ ਦਾ ਹੀ ਬੀਜ ਜਿਹੜਾ ਪ੍ਰਮਾਣਿਤ ਹੈ, ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀ ਜਾਂਦੀ, ਕਿਤਾਬ ਛਾਪਦੇ ਆ ਕਿ ਇਹ ਇਹ ਬੀਜ ਜਿਹੜਾ ਕਣਕ ਦਾ, ਝੋਨੇ ਦਾ, ਸਾਰੀ ਫਸਲਾਂ ਦਾ, ਇਹ ਪੰਜਾਬ ਵਿੱਚ ਲੱਗ ਸਕਦਾ, ਇਹ ਲਾਓ। ਕੁਛ ਕਿਸਾਨ ਵੀਰ ਨੇ ਜਿਹੜੇ ਇੱਧਰ ਉੱਧਰੋਂ ਬੀਜ ਲੈ ਲੈਂਦੇ ਨੇ, ਜਿਹੜੀਆਂ ਪ੍ਰਮਾਣਿਤ ਕਿਸਮਾਂ ਨਹੀਂ ਹੁੰਦੀਆਂ, ਤੇ ਉਹਨਾਂ 'ਚ ਫਿਰ ਇਹੋ ਜਿਹਾ ਨੁਕਸਾਨ ਹੁੰਦਾ, ਬਿਮਾਰੀ ਆ ਗਈ, ਕੀੜਾ ਆ ਗਿਆ, ਤੇ ਉਦੋਂ ਪ੍ਰੋਬਲਮ ਆਉਂਦੀ ਹੈ। ਸੋ ਕਿਸਾਨ ਵੀਰਾਂ ਨੂੰ ਇਹੀ ਹੈ ਕਿ ਜੋ ਸਾਡੀਆਂ PAU ਵੱਲੋਂ ਰਿਕਮੈਂਡਡ ਕਿਸਮਾਂ ਨੇ ਫਸਲਾਂ ਦੀਆਂ, ਉਹ ਲਾਇਆ ਕਰਨ। ਤੇ ਦੂਜੀ ਜਦੋਂ ਕੋਈ ਬਿਮਾਰੀ ਆਉਂਦੀ ਹੈ, ਕੀੜਾ ਆਉਂਦਾ, ਜਿਹੜੇ ਸਪਰੇਅ ਕਰਦੇ ਆ ਉਹ ਕਈ ਵਾਰੀ ਦੁਕਾਨ ਤੋਂ ਲਿਆਉਂਦੇ ਆ, ਉਹ ਕੰਮ ਨਹੀਂ ਕਰਦਾ ਹੁੰਦਾ। ਤੇ ਅਸੀਂ ਉਹ ਵੀ ਕਹਿੰਦੇ ਕਿ ਜਿਹੜੀ ਸਪਰੇਅ ਕਰਨੀ ਹੈ, ਕੋਈ ਦਵਾਈਆਂ ਨੇ ਯੂਨੀਵਰਸਿਟੀ ਨੇ ਰਿਕਮੈਂਡ ਕੀਤੀਆਂ ਨੇ ਕਿ ਆਹ ਦਵਾਈ ਕੰਮ ਕਰਦੀ ਹੈ ਇਸ ਬਿਮਾਰੀ 'ਤੇ, ਉਹੀ ਲਿਆ ਕਰ।
ਜੀ, ਜੇਕਰ ਗੱਲ ਕਰੀ ਜਾਵੇ ਜਿਵੇਂ ਬਾਹਰੋਂ ਫਸਲ ਲੈਂਦੇ ਹਾਂ, ਬੀਜ ਲੈਂਦੇ ਹਾਂ, ਤਾਂ ਕਿਸਾਨਾਂ ਨੂੰ ਜਿਹੜਾ ਕੀ ਫਾਇਦਾ ਹੁੰਦਾ ਹੈ ਯੂਨੀਵਰਸਿਟੀ ਤੋਂ ਲੈਣ ਤੋਂ, ਕੀ ਪ੍ਰਾਈਸ ਘੱਟ ਹੁੰਦੇ ਆ ਜੀ ਉਹਨਾਂ ਦੇ?
ਇੱਕ ਤਾਂ ਦੇਖੋ, ਜਿਹੜੀ ਯੂਨੀਵਰਸਿਟੀ ਦੀ ਅਸੀਂ ਬੀਜ ਦਿੰਦੇ ਹਾਂ ਨਾ, ਅਸੀਂ ਲਾਗਤ ਦਾ ਹੀ ਦਿੰਦੇ ਹਾਂ, ਜਿੰਨੇ ਦਾ ਬੀਜ ਲਾਗਤ ਆਉਂਦੀ ਹੈ ਉਸੇ 'ਤੇ ਵੇਚਦੇ ਹਾਂ ਅਸੀਂ, ਮੁਨਾਫਾ ਨਹੀਂ ਕੋਈ ਲੈਂਦੇ। ਦੂਜੀ ਜਿਹੜੇ ਸਾਡੇ ਬੀਜ ਹੁੰਦੇ ਨੇ, ਇਹ ਪਰਖੇ ਹੋਏ ਹੁੰਦੇ ਨੇ, ਹਰੇਕ ਜ਼ਿਲ੍ਹੇ ਵਾਸਤੇ ਵੀ ਅਸੀਂ ਪਰਖੇ ਹੁੰਦੇ ਕਿ ਆਹ ਜਿਹੜੀ ਵਰਾਇਟੀ ਹੈ ਇਸ ਜ਼ਿਲ੍ਹੇ 'ਚ ਵਧੀਆ ਹੁੰਦੀ, ਆਹ ਵਰਾਇਟੀ ਇਸ ਜ਼ਿਲ੍ਹੇ 'ਚ ਹੁੰਦੀ। ਉਹ 3-3, 4-4 ਸਾਲ ਪਹਿਲਾਂ ਪਰਖਦੇ ਹਾਂ ਤਾਂ ਦਿੰਦੇ ਹਾਂ।
ਖੇਤੀ ਵਿਭਿੰਨਤਾ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਫਸਲ ਜਿਹੜੀ?
ਸੋ ਖੇਤੀ ਵਿਭਿੰਨਤਾ ਅਸੀਂ ਇਹ ਕਹਿ ਰਹੇ ਹਾਂ ਵੀ ਇੱਕ ਤਾਂ ਸਾਡੀ ਹੁਣ ਕਣਕ ਝੋਨੇ 'ਤੇ ਹੀ ਜ਼ਿਆਦਾ ਹੋ ਗਿਆ, ਤੇ ਅਸੀਂ ਚਾਹੁੰਦੇ ਹਾਂ ਕਣਕ ਦੇ ਬਰਾਬਰ ਹੋਰ ਫਸਲਾਂ ਲਾਈਏ। ਤੇ ਜਿਵੇਂ ਸਰ੍ਹੋਂ ਦੀ ਗੱਲ ਕਰਦੇ ਹਾਂ, ਇਹ ਕਣਕ ਦੇ ਨਾਲ ਹੀ ਲੱਗਦੀ ਹੈ, ਤੇ ਇਹ ਹੋ ਜਾਵੇ ਇਹਦੇ ਵਾਸਤੇ ਸਾਡੀ ਮਿੱਟੀ ਇੱਥੋਂ ਦੀ ਪੌਣ ਪਾਣੀ ਬਹੁਤ ਅਨੁਕੂਲ ਹੈਗਾ। ਦੂਜਾ ਸਬਜ਼ੀਆਂ ਜਿਹੜੀਆਂ ਨੇ, ਸਬਜ਼ੀਆਂ ਹੋਰ ਵਧਾਈਏ ਤੇ ਬਾਗਬਾਨੀ ਵੀ ਲੈ ਕੇ ਆਈਏ, ਇੱਧਰ ਘੱਟ ਹੈ ਬਾਗਬਾਨੀ, ਤੇ ਬਾਗਬਾਨੀ ਵੀ ਅੱਗੇ ਲੈ ਕੇ ਆਉਣੀ ਚਾਹੀਦੀ ਹੈ।
ਜੋਤ ਸਿੰਘ ਬੈਂਸ, ਮੈਂ ਬਲਾਕ ਖੇਤੀਬਾੜੀ ਅਫਸਰ ਘਨੌਰ ਹਾਂ।
ਤੇ ਜਿਵੇਂ PAU ਵੱਲੋਂ ਅੱਜ ਵਾਈਸ ਚਾਂਸਲਰ ਸਾਹਿਬ ਉਚੇਚੇ ਤੌਰ ਤੇ ਆਏ ਤੇ ਆ ਕੇ ਉਹਨਾਂ ਨੇ ਸੀਡ ਦੀ ਜਿਹੜੀ ਆ ਉਹ ਵੰਡ ਕੀਤੀ ਆ, ਕਿਸਾਨਾਂ ਨੂੰ ਮੁਫਤ ਸੀਡ ਦਿੱਤਾ ਤਾਂ ਕਿ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਸਾਡੇ ਕਿਸਾਨ ਵੀਰ ਸੀਗੇ, ਉਹਨਾਂ ਨੂੰ ਜਿਹੜੀ ਉਹਨਾਂ ਨੂੰ ਮਾਲੀ ਸਹਾਇਤਾ ਜਿਹੜੀ ਆ ਉਹ ਕੁਛ ਨਾ ਕੁਛ ਮਦਦ ਮਿਲ ਸਕੇ। ਤੇ ਉਸੇ ਹੀ ਸੰਦਰਭ ਦੇ ਵਿੱਚ, ਉਸੇ ਲੜੀ ਦੇ ਵਿੱਚ ਅਸੀਂ ਵੀ ਖੇਤੀਬਾੜੀ ਵਿਭਾਗ ਵੱਲੋਂ ਉਪਰਾਲਾ ਕੀਤਾ। ਇੱਕ ਤਾਂ ਖੇਤੀਬਾੜੀ ਵਿਭਾਗ ਜਿਹੜਾ ਉਹ ਮੁਫਤ ਸੀਡ ਜਿਹੜਾ ਉਹ ਕਿਸਾਨਾਂ ਵਾਸਤੇ, ਜਿਹੜੇ ਹੜ੍ਹਾਂ ਵਾਸਤੇ ਪ੍ਰਭਾਵਿਤ ਕਿਸਾਨ ਨੇ, ਉਹਨਾਂ ਨੂੰ ਫ੍ਰੀ ਆਫ ਕਾਸਟ 2800 ਕੁਇੰਟਲ ਜਿਹੜਾ ਸੀਡ ਆ ਅਸੀਂ ਉਹਦਾ ਪ੍ਰਬੰਧ ਕੀਤਾ। ਉਹਦੇ ਵਿੱਚੋਂ 900 ਕੁਇੰਟਲ ਜਿਹੜਾ ਸੀਡ ਆ ਉਹ ਕਿਸਾਨਾਂ ਤੱਕਰ ਪਹੁੰਚ ਚੁੱਕਿਆ, ਸਪਲਾਈ ਹੋ ਚੁੱਕਿਆ ਹੈ ਤੇ ਬਾਕੀ ਜਿਹੜਾ ਲੋੜ ਅਨੁਸਾਰ ਜਿਵੇਂ ਜਿਵੇਂ ਕਿਸਾਨ ਸਾਡੇ ਕੋਲ ਆ ਰਹੇ ਨੇ, ਪੋਰਟਲ ਦੇ ਉੱਤੇ ਅਪਲਾਈ ਕਰ ਰਹੇ ਨੇ, ਅਸੀਂ ਉਹਨਾਂ ਨੂੰ ਇਹ ਸੀਡ ਵੰਡ ਰਹੇ ਹਾਂ।
ਸਰ, ਸਭ ਤੋਂ ਵੱਡੀ ਗੱਲ ਜਿਹੜੀ ਰਹਿੰਦੀ ਹੈ ਜੀ।
ਜੀ, ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਵੇਂ PAU ਨੇ ਇਕੱਲੇ ਇਕੱਲੇ EMPLOYEE ਨੇ ਉਹਨਾਂ ਨੇ ਇੱਕ ਦਿਨ ਦੀ ਤਨਖਾਹ ਜਿਹੜੀ ਆ ਉਹ ਇਕੱਤਰ ਕਰਕੇ ਉਹਦੇ ਵਿੱਚੋਂ ਜਿਹੜਾ ਸੀਡ ਮੁਹੱਈਆ ਕਰਾਇਆ, ਇਵੇਂ ਹੀ ਸਾਡੇ ਖੇਤੀਬਾੜੀ ਵਿਭਾਗ ਘਨੌਰ ਵੱਲੋਂ ਅਸੀਂ 7 EMPLOYEES ਔਰ ਕੁਛ ਕੁ ਦਾਨੀ ਸੱਜਣਾ ਵੱਲੋਂ ਰਲ ਕੇ ਇੱਕ ਸੁਪਰ ਸੀਡਰ ਜਿਹੜਾ ਉਹ ਖਰੀਦਿਆ ਗਿਆ ਹੈ ਔਰ ਉਹ ਅਸੀਂ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਖੇਤਰ ਆ ਉਹਨਾਂ ਨੂੰ, ਉਹਨਾਂ ਦੇ ਕਿਸਾਨਾਂ ਵਾਸਤੇ, ਜਿਹੜੇ ਛੋਟੇ ਜਾਂ ਸੀਮਾਂਤ ਕਿਸਾਨ ਨੇ, ਉਹਨਾਂ ਨੂੰ ਸਮੇਂ ਸਿਰ ਜਿਹੜੀ ਉਹਨਾਂ ਦੀ ਬਿਜਾਈ ਵਾਸਤੇ ਜਿਹੜਾ ਉਹ ਮੁਫਤ ਸਹਾਇਤਾ ਜਿਹੜੀ ਆ ਉਹਨਾਂ ਨੂੰ ਉਹ ਦੇ ਰਹੇ ਆ। ਤੇ ਔਰ ਖੇਤੀਬਾੜੀ ਇਸ ਜਿਹੜੀ ਦੁੱਖ ਦੀ ਘੜੀ ਆ ਜਿਹੜਾ ਉਹਦੇ ਵਿੱਚ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਜਿਹੜਾ ਉਹ ਖੜਾ ਹੋਇਆ ਹੈ।
ਕਿਸਾਨਾਂ ਨੂੰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ, ਖੇਤੀਬਾੜੀ ਯੂਨੀਵਰਸਿਟੀ ਦੇ VC ਸਰਦਾਰ ਸਤਵੀਰ ਸਿੰਘ ਗੋਸਲ ਜੀ ਵੱਲੋਂ ਅੱਜ ਕਣਕ ਦੀ ਨਵੀਂ ਵੈਰਾਈਟੀ PBW 869 ਤੇ ਸਰ੍ਹੋਂ ਦੀ GSC 7 number ਦਾ ਬੀਜ ਹੜ੍ਹ ਪੀੜਤ ਕਿਸਾਨਾਂ ਵਾਸਤੇ ਯੂਨੀਵਰਸਿਟੀ ਵੱਲੋਂ ਫ੍ਰੀ ਦਿੱਤਾ ਗਿਆ ਹੈ। ਅਸੀਂ ਯੂਨੀਵਰਸਿਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਘਨੌਰ ਬਲਾਕ ਦੇ ਪਿੰਡ ਚਮਾਰੂ ਵਿਖੇ ਪ੍ਰੋਗਰਾਮ ਕੀਤਾ ਗਿਆ। ਕਾਮੀ ਖੁਰਦ, ਜੰਡ ਮੰਗੌਲੀ ਕਿਸਾਨਾਂ ਨੂੰ ਫ੍ਰੀ ਬੀਜ ਵੰਡਿਆ। ਬਹੁਤ ਧੰਨਵਾਦੀ ਯੂਨੀਵਰਸਿਟੀ।
ਕਿੰਨੇ ਕੁਆਂਟਲ ਹੈ ਤੇ ਕਿੰਨੇ ਕੁ ਜਿਹੜਾ ਜੇਕਰ ਗੱਲ ਕਰੀਏ ਕਿੰਨੇ ਕੁ ਜਿਹੜੇ ਕਿਸਾਨ ਹੋਣਗੇ?
ਲਗਭਗ 100 ਕੁ ਏਕੜ ਦਾ ਬੀਜ ਕਣਕ ਦਾ ਵੰਡਿਆ ਗਿਆ ਤੇ 100 ਹੀ ਏਕੜ ਦਾ ਸਰ੍ਹੋਂ ਦਾ ਬੀਜ ਵੰਡਿਆ ਗਿਆ ਤੇ ਲਗਭਗ ਕੋਈ 50 ਏਕੜ ਦਾ ਬੀਜ ਸਾਡੇ ਪਰਿਵਾਰ ਸਰਦਾਰ ਲਾਲ ਸਿੰਘ ਵੱਲੋਂ, ਉਹ ਵੀ 872, 826 ਵੈਰਾਈਟੀ ਦਾ, ਉਹ ਵੀ 20-20 ਕਿੱਲੋ ਮੁਫਤ ਦਿੱਤਾ ਗਿਆ।
ਜੀ, ਕੀ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ?
ਕਿਸਾਨਾਂ ਨੂੰ ਅਸੀਂ ਇਹੀ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਕੁਦਰਤੀ ਮਾਰ ਹੈ। ਹੁਣ ਕੁਦਰਤੀ ਮਾਰ ਤਾਂ ਕੁਦਰਤ ਨੇ ਹੀ ਠੀਕ ਕਰਨੀ ਹੈ, ਪਰ ਯੂਨੀਵਰਸਿਟੀ ਵੱਲੋਂ ਜੋ ਕਿਸਾਨਾਂ ਦੀ ਬਾਂਹ ਫੜੀ ਗਈ ਹੈ ਨਵਾਂ ਬੀਜ ਦੇ ਕੇ, ਇਹੀ ਬੀਜ ਅਗਲੇ ਸਾਲ ਅਗਲੀ ਫਸਲ ਬੀਜਣ ਵਾਸਤੇ ਇਹਨੂੰ ਸਾਂਭ ਕੇ ਰੱਖਣ ਤਾਂ ਕਿ ਅਗਲੇ ਸਾਲ ਆਪਾਂ ਨੂੰ ਕਣਕ ਦੇ ਬੀਜਾਂ 'ਤੇ ਪੈਸੇ ਲਾਉਣੇ ਨਹੀਂ ਪੈਣਗੇ।